ਵੀਹ ਲੱਖ ਦਮੜੇ ਮਾਰ ਅਰਦਾਸ ਕਰਾਉਂਦੇ ਭੈਣ ਜੀ, ਮਹਾਰਾਜ ਕਿਰਪਾ ਕਰਨੀ, ਭੈਣ ਦੇ ਪਰਿਵਾਰ ਦੀ, ਬੱਚਿਆਂ ਦੀ ਚੜ੍ਹਦੀ ਕਲਾ ਕਰਨੀ, ਖਜ਼ਾਨੇ ਭਰ ਕੇ ਭਰਪੂਰ ਕਰਨੀ, ਹਾਜ਼ਰੀ ਕਰ ਪ੍ਰਵਾਨ ਕਰਨੀ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਕਹਿੰਦੇ ਪੁੱਤਰਾਂ ਵਾਲਿਓ ਜੱਗ ਦਾ ਪੁੱਤ ਮੇਵਾ, ਹੁੰਦੀ ਮਾਪਿਆਂ ਦੀ ਤੇ ਹੁੰਦੀ ਮਾਪਿਆਂ ਦੀ ਜਿੰਦੀ ਜਾਨ ਪੁੱਤਰ, ਇਹ ਪੁੱਤਰ ਪੈਰਾਂ ਦੇ ਉੱਡਦੀ ਫਿਰੇ ਦੁਨੀਆ ਤੇ ਮੋਏ ਗਿਆ ਤੋਂ ਬਾਅਦ ਨਿਸ਼ਾਨ ਪੁੱਤਰ। ਇਹ ਨਿਸ਼ਾਨ ਹੁੰਦੇ ਆ ਪੁੱਤਰ। ਜਿੱਦਾਂ ਬਾਬਾ ਦੀਪ ਸਿੰਘ ਨੂੰ ਸਤਾਰਾਂ ਅਠਾਰਾਂ ਸਾਲ ਦੀ ਉਮਰ ਵਿੱਚ ਅਨੰਦਪੁਰ ਸਾਹਿਬ ਦੀ ਧਰਤੀ ਉੱਤੇ ਖੜਿਆ ਮਾਤਾ ਜਿਉਣੀ ਤੇ ਭਾਈ ਭਗਤਾ। ਬਾਬਾ ਦੀਪ ਸਿੰਘ ਦੀ ਮਾਤਾ ਦਾ ਨਾਂ ਸੀ ਜਿਉਣੀ ਤੇ ਪਿਤਾ ਦਾ ਨਾਂ ਸੀ ਭਾਈ ਭਗਤਾ। ਭਾਈ ਭਗਤਾ ਤੇ ਮਾਤਾ ਜਿਉਣੀ ਨੂੰ ਬਾਬਾ ਦੀਪ ਸਿੰਘ ਜੀ ਕਹਿੰਦੇ ਕਿਰਪਾ ਹੋਈ, ਕਲਗੀਆਂ ਵਾਲੇ ਪਾਤਸ਼ਾਹ ਦੀ ਕਿਰਪਾ ਹੋਈ। ਬਾਬਾ ਦੀਪ ਸਿੰਘ ਜੀ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਤੇ ਲੈ ਗਏ। ਲੰਗਰ ਛਕੋ ਵੀਰ ਜੀ, ਗੱਡੀਆਂ ਜਾ ਕੇ, ਟਰੈਕਟਰ ਵਾਲੇ ਵੀਰ ਜੀ, ਕਾਰ ਵਾਲੇ ਵੀਰ ਜੀ, ਲੰਗਰ ਛਕੋ। ਮੋਟਰਸਾਈਕਲ ਇੱਕ ਸਾਈਡ ਤੇ ਖੜਾਰੋ, ਕਿਉਂਕਿ ਰਾਹ ਬਹੁਤ ਲੱਗ ਰਿਹਾ ਹੈ। ਇੱਕ ਸਾਈਡਾਂ ਤੇ ਖੜਾਰ ਕੇ ਫਿਰ ਲੰਗਰ। ਸਾਡੇ ਸਤਿਕਾਰਯੋਗ ਮਾਤਾ ਜੀ ਵੀਹ ਲੱਖ ਦਮੜੇ ਮਾਰ ਅਰਦਾਸ ਕਰਾਉਂਦੀ ਹੈ, ਖਜ਼ਾਨੇ ਭਰ ਕੇ ਭਰਪੂਰ ਕਰਨੀ। ਰੁਮਾਲ ਬੰਨ੍ਹਦੇ, ਕੋਈ ਗੱਲ ਨਹੀਂ, ਚੜ੍ਹਦੀ ਕਲਾ ਵਾ। ਮੇਰਾ ਵੀਰ ਸੇਵਾ, ਸੰਗਤ ਦੀ ਸੇਵਾ ਕਰ ਰਿਹਾ, ਕਿਰਪਾ ਕਰੇ ਬਾਬਾ ਨਾਨਕ ਦੇ ਉੱਤੇ ਬਾਬਾ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਜਿਹੜਾ ਤੁਸੀਂ ਇਹ ਲੰਗਰ ਲਾਇਆ ਵਾ, ਕਿਸ ਸਮਰਪਿਤ ਲਾਇਆ ਜੀ ਲੰਗਰ?
ਇਹ ਲੰਗਰ ਅਸੀਂ ਹਰ ਸਾਲ ਇਹ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਲਗਾਉਂਦੇ ਆ ਤੇ ਬਾਬਾ ਦੀਪ ਸਿੰਘ ਚੜ੍ਹਦੀ ਕਲਾ ਇਦਾਂ ਰੱਖੇ ਤੇ ਅਸੀਂ ਹ- ਹਰ ਸਾਲ ਦੇ ਸਾਲ ਇਸ ਤਰ੍ਹਾਂ ਹੀ ਲੰਗਰ ਲਗਾਉਂਦੇ ਰਵਾਂਗੇ। ਬਾਬਾ ਦੀਪ ਸਿੰਘ ਦੀ ਬਹੁਤ ਚੜ੍ਹਦੀ ਕਲਾ ਵਾ ਸਾਡੇ ਤੇ। ਬਾਬਾ ਦੀਪ ਸਿੰਘ ਦੇ ਓਟ ਆਸਰਾ ਲੈ ਕੇ ਅਸੀਂ ਇਹ ਕੰਮ ਸਟਾਰਟ ਕੀਤਾ ਸੀ। ਅੱਜ ਉਹਨਾਂ ਦੇ ਓਟ ਆਸਰੇ ਨਾਲ ਅਸੀਂ ਬਾਬਾ ਜੀ ਦੀ ਤਰੱਕੀਆਂ ਮਾਣ ਰਹੇ। ਬਾਬਾ ਜੀ ਸਾਡੇ ਤੇ ਬਹੁਤ ਕਿਰਪਾ ਕਰ ਰਹੇ ਆ। ਅਸੀਂ ਚਾਹੁੰਦੇ ਆ ਵੀ ਇਹ- ਅਗਲੇ ਸਾਲ ਅਸੀਂ ਇਸ ਤੋਂ ਹੋਰ ਵੀ ਅੱਗੇ ਵੱਧ ਚੜ੍ਹ ਕੇ ਸੇਵਾ ਕਰੀਏ, ਜੋ ਨਿਮਾਣੇ ਜਿਹੇ ਨੂੰ ਸਾਨੂੰ ਮਾਣ ਬਖਸ਼ਦੇ ਆ ਜੀ।
ਇਹ ਲੰਗਰ ਜਿਹੜਾ ਤੁਸੀਂ ਲਾਉਂਦੇ ਹੋ, ਇਹ ਲੰਗਰ ਸੰਗਤਾਂ ਦੇ ਸਹਿਯੋਗ ਨਾਲ ਲਾਇਆ ਜਾਂਦਾ ਜੀ?
ਨਹੀਂ ਜੀ, ਇਹ ਸਮਝ ਲਓ ਵੀ ਅਸੀਂ ਹਰ ਸਾਲ ਥੋੜਾ ਥੋੜਾ ਕਰਕੇ ਦਸ- ਦਸਵੰਧ ਕੱਢਦੇ ਆ। ਉਸ ਦਸਵੰਧ ਦੇ ਵਿੱਚੋਂ ਅਸੀਂ ਬਾਬਾ ਦੀਪ ਸਿੰਘ ਦਾ ਇੱਕ ਛੋਟੇ ਜਿਹਾ ਉਪਰਾਲਾ ਕਰਦੇ ਆ ਵੀ ਇਸ- ਇਸ- ਇਹ ਬਾਬਾ ਜੀ ਦੇ ਜਨਮ ਦਿਨ ਦੇ ਤੇ ਥੋੜਾ ਜਿਹਾ ਲੋ- ਲੋਕਾਂ ਦੀ ਸੇਵਾ ਕੀਤੀ ਜਾਵੇ ਤੇ ਬਾਬਾ ਜੀ ਇਦਾਂ ਹੀ ਸਾਡੇ ਤੇ ਕਿਰਪਾ ਕਰਦੇ ਰਹਿਣ।
ਠੀਕ ਹੈ ਜੀ, ਵਾਹਿਗੁਰੂ।